ਦੇਖ ਲਓ, ਐਨ ਬੋਚ ਬੋਚ ਕੇ ਪੱਬ ਧਰਦੀ ਆ। 12-13 ਕਿਲੋ ਦੁੱਧ ਖੁੱਲਾ। ਆਹ ਜਰਸੀ 65,000 ਰੁਪਏ ਦੀ ਮਿਲੂਗਾ। ਆਹ ਘੱਟੋ ਘੱਟ 35-36 ਕਿਲੋ ਵਾਲੀ ਗਾਂ ਦਿਖਾਉਣ ਲੱਗਿਆ। ਘੱਟ 10 ਦਿਨ ਬਾਕੀ ਪਏ ਆ ਆਹ ਵਹਿੜ ਦੇ ਮਿੱਤਰੋ। ਤੇ ਲੇਵਾ ਤਾਂ ਨਾ ਜਦੋਂ ਬਣਾ ਲਿਆ ਪਤਾ ਲਈ ਰਹੂਗੀ।
ਇਹ ਬਾਈ ਦੁੱਧ ਘੱਟੋ ਘੱਟ 25 ਕਿਲੋ ਪਾ ਦੂ ਬਾਈ ਪਹਿਲਾਂ।
ਅੱਛਾ, ਪਹਿਲਾਂ ਮਿੱਤਰੋ ਆਹ ਵਹਿੜ ਨੇ ਪਹਿਲੇ ਸੂਏ 24-25 ਕਿਲੋ ਦੁੱਧ ਖੁੱਲਾ ਪਾਇਆ, ਮਗਰ ਵੱਛੀ, 16-17 ਕਿਲੋ ਬੌਲਾ ਹੁਣ ਤਿਆਰ ਹੈਗਾ। ਲੇਵੇ ਦੀ ਤਾਂ ਜਮਾ ਐਨ ਪੂਰੇ।
ਇਹ 75,000 ਦੀ ਜੈਸ ਨੋ ਆ ਬਾਈ।
ਤੇ ਮੈਂ ਤਾਂ ਬੱਚਾ ਲਿਆ ਕੇ ਉਹਦੀ ਖੜਾ ਦੇਣਾ ਸੀ ਕੋਲੇ।
ਬਾਈ ਆਪਾਂ ਨੂੰ 5 ਸਾਲ ਹੋ ਗਏ ਵਪਾਰ ਕਰਦਿਆਂ ਨੂੰ।
ਅੱਛਾ।
ਆਪਾਂ ਅੱਜ ਤਾਈਂ ਸੱਜਰ ਦੇ ਤੋਕੜ ਦੇ ਕਦੇ ਜ਼ਿੰਦਗੀ 'ਚ ਬੱਚਾ ਲਾ ਕੇ ਨਹੀਂ ਦੇਖਿਆ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਜੈਮਲ ਕੋਲੇ ਪਿੰਡ ਅਮਰਗੜ੍ਹ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਪੰਜ ਗਾਵਾਂ ਦਿਖਾਵਾਂਗੇ ਤੇ ਪੰਜੇ ਦੀਆਂ ਪੰਜੇ ਨਾ ਐ ਟੌਪ ਕਲਾਸ ਹੀ ਆ। ਆ ਤਾਂ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਮੇਰਾ ਕੱਦ ਘੱਟੋ ਘੱਟ 6 ਫੁੱਟ ਤੋਂ ਉੱਤੇ ਆ ਤੇ ਮੇਰੇ ਇਹ ਮੋਢੇ ਦੇ ਬਰਾਬਰ ਹੈਂਦੀਆਂ ਨੇ। ਇਹਦਾ ਯਾਰ ਨਾ ਜਿਹੜਾ ਕੋਈ ਬੰਦਾ ਲੈ ਗਿਆ ਤੇ ਜ਼ਿਆਦਾ ਹੀ ਰੱਖੂਗਾ। ਚੰਗੇ ਰਿਕਾਰਡ ਵਾਲੀਆਂ ਇਹ ਗਾਵਾਂ ਆਈਆਂ ਤੇ ਤੀਜੀ ਗਾਂ ਵੀ ਕਹਿੰਦੀ ਮੈਂ ਇਹਨਾਂ ਨਾਲੋਂ ਕੋਈ ਘੱਟ ਨਹੀਂ ਹੈਗੀ। ਤੇ ਜਿਹੜੀ ਆਹ ਕਾਲੀ ਜੀ ਗਾਂ ਆ ਗਈ ਨਾ, ਇਹ ਤਾਂ ਹੈਗੇ ਜਮਾ ਤਾਜੀ ਸੂਈ ਹੋਈ ਆ। ਤੇ ਇੱਕ ਆ ਗਿਆ ਜਰਸੀ ਦਾ ਨਗੀਨਾ, ਇਹ ਵੀ ਚੈੱਕ ਕਰ ਲਓ। ਇਹ ਆਪਦੇ ਭਾਅ ਨਾਲ ਨਾ ਜਿਹੇ ਜਿਹਾ ਇਹਦਾ ਕੋਈ ਭਾਅ ਰਹੂਗਾ ਫਿਰ ਉਹ ਮੈਨੂੰ ਐਂ ਲੱਗਦਾ ਜਦੋਂ ਇਹਦਾ ਭਾਅ ਸੁਣ ਲਿਆ ਹਰ ਇੱਕ ਬੰਦਾ ਇਹਦੀ ਖਿੱਚ ਕਰੂਗਾ। ਤੇ ਇੱਕ ਆ ਗਿਆ ਆਹ ਨਗੀਨਾ, ਇਹ ਝੋਟੀ ਸੂਣ ਵਾਲੀ ਆ, ਘੱਟੋ ਘੱਟ ਹਫ਼ਤੇ ਦੀ ਕੱਚੀ ਹੈ ਤੇ ਥਣ ਲੇਵੇ ਦੀ ਵੀ ਪੂਰੀ ਸਾਫ ਸੁਨੱਖੀ, ਚੰਗੀ ਸਮੀ ਪਲੀ, ਕੱਦ ਕਾਠ ਬਹੁਤ ਆ। ਬਾਕੀ ਦਾ ਜਾਣਕਾਰੀ ਆਪਾਂ ਬਾਈ ਜੈਮਲ ਤੋਂ ਲੈ ਲਾਂਗੇ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਵੀਡੀਓ ਤੁਹਾਨੂੰ ਚੰਗੀ ਲੱਗੀ ਨਾ ਤੇ ਗਾਵਾਂ ਚੰਗੀਆਂ ਲੱਗੀਆਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਬਾਈ ਮੇਰਾ ਨਾਮ ਜੈਮਲ ਆ, ਪਿੰਡ ਅਮਰਗੜ੍ਹ ਆ, ਜ਼ਿਲ੍ਹਾ ਬਠਿੰਡਾ, ਗੋਨਿਆਣਾ ਮੰਡੀ ਤੋਂ 3 ਕਿਲੋਮੀਟਰ ਪੈਂਦਾ ਬਾਈ।
ਠੀਕ ਆ ਜੈਮਲ ਵੀਰੇ, ਅੱਜ ਵਾਲੀਆਂ ਗਾਵਾਂ ਦਾ ਤਾਂ ਮੈਨੂੰ ਐਂ ਲੱਗਦਾ ਵੀ ਕੋਈ ਤੋੜ ਹੀ ਹੈ ਨਹੀਂ, ਹਨਾ?
ਹਾਂ ਬਾਈ।
ਬਾਹਲਾ ਚੰਗਾ ਮਤਲਬ ਰਿਕਾਰਡ ਵਾਲੀਆਂ ਆ ਗਈਆਂ।
ਹਾਂ ਬਾਈ, ਫੁੱਲ ਰਿਕਾਰਡ ਵਾਲੀਆਂ।
ਅੱਛਾ, ਜਿਵੇਂ ਆਪਾਂ ਇੱਕ ਗੱਲ ਤੇਰੀ ਮੈਂ ਸਿਫਤ ਕਰਨੀ ਚਾਹੁੰਦਾ ਵੀ ਤੇਰਾ ਧੰਨਵਾਦ ਕਰਦਾਗਾ ਜਿਹੜਾ ਤੂੰ ਮੈਨੂੰ ਇੱਕ ਗੱਲ ਕਹੀ ਇਸ ਵਹਿੜ ਬਾਰੇ।
ਹਾਂ ਬਾਈ। ਹਾਂ ਬਾਈ।
ਹਨਾ, ਮੈਂ ਵੀ ਤੇਰੀ ਹਾਮੀ ਭਰਦਾ ਨਾ ਹੁਣ ਵੀ ਜਿਹੜੀ ਗੱਲ ਬਾਈ ਦੱਸੂਗਾ ਤੇ ਉਹ ਜਮਾ ਲੋਹੇ ਤੇ ਲਖੀਰ ਵਾਲੀ ਗੱਲਬਾਤ ਹੀ ਹੋਊਗੀ। ਜੈਮਲ, ਜਿਹੜੀ ਆਹ ਗਾਂ ਆ ਗਈ ਪਹਿਲੇ ਨੰਬਰ ਵਾਲੀ, ਇੱਧਰ ਹੋ ਜਾ, ਕੋਲੇ ਹੋ ਜਾ।
ਬਾਈ ਇਹ ਦੂਜਾ ਸੂਆ ਸੂਈ ਹੈ, ਚਾਰ ਦੰਦ ਆ ਮੂੰਹੋਂ ਜਮਾ ਕਨਫਰਮ।
ਚਾਰ ਦੰਦ।
ਹਾਂ, ਇਹ ਰਾਤ ਸੂਈ ਹੈ ਬਾਈ, ਇਹਦਾ ਬੱਚਾ ਗਿਆ ਮਰ।
ਅੱਛਾ।
ਹਾਂ।
ਰਾਤ ਦੀ ਸੂਈ ਹੈ।
ਹਾਂ, ਰਾਤ ਹੀ ਸੂਈ ਹੈ।
ਤੇ ਵੀਡੀਓ ਤੇਰੇ ਕੋਲ ਹੈਗੀ ਹੈ?
ਹਾਂ, ਬਕਾਇਦਾ ਬਾਈ, ਜੇਰ ਦੀ ਵੀਡੀਓ, ਬੱਚੇ ਦੀ ਵੀਡੀਓ, ਸਾਰਾ ਕੁਝ ਹੈਗਾ।
ਸਾਰਾ ਕੁਝ ਹੈਗਾ।
ਹਾਂ।
ਅੱਛਾ, ਬੱਚੇ ਨੂੰ ਕਿਹੜੇ ਨੂੰ ਜਨਮ ਦਿੱਤਾ ਸੀ? ਵੱਛੀ?
ਵੱਛੀ ਨੂੰ ਦਿੱਤਾ ਸੀ ਬਾਈ ਇਹਨੇ, ਬਰੂਟ ਦੀ ਵੱਛੀ ਨੂੰ ਜਨਮ ਦਿੱਤਾ ਸੀ।
ਬਰੂਡ ਦੀ ਵੱਛੀ ਨੂੰ।
ਹਾਂ, ਸਾਰੀ ਡਿਟੇਲ ਵਾਲੀ ਹੈ ਬਾਈ, ਸਾਰਾ ਇਹਦਾ ਰਿਕਾਰਡ।
ਇੱਕ ਯਾਰ ਹੋਰ ਦੱਸ ਮੈਨੂੰ।
ਹਾਂ ਬਾਈ।
ਮੈਨੂੰ ਐ ਦੱਸ, ਵਪਾਰੀ ਤਾਂ ਲਾਲਾ ਕੋਈ ਸਾਰੇ ਨਹੀਂ, ਮੈਂ ਇੱਕੋ ਜਿਹੇ ਕਹਿੰਦਾ ਵੀ ਮੇਰੇ ਵਰਗਾ ਹੀ ਹੁੰਦਾ, ਜੇ ਮੈਂ ਹੁੰਦਾ ਇੱਥੇ ਤੇ ਮੈਂ ਤਾਂ ਬੱਚਾ ਲਿਆ ਕੇ ਉਹਦੀ ਖੜਾ ਦੇਣਾ ਸੀ ਕੋਲੇ।
ਬਾਈ ਆਪਾਂ ਨੂੰ 5 ਸਾਲ ਹੋ ਗਏ ਵਪਾਰ ਕਰਦਿਆਂ ਨੂੰ।
ਅੱਛਾ।
ਆਪਾਂ ਅੱਜ ਤਾਈਂ ਸੱਜਰ ਦੇ ਤੋਕੜ ਦੇ ਕਦੇ ਜ਼ਿੰਦਗੀ 'ਚ ਬੱਚਾ ਲਾ ਕੇ ਨਹੀਂ ਦੇਖਿਆ।
ਠੀਕ ਹੈ।
ਕਦੇ ਵੀ ਜ਼ਿੰਦਗੀ 'ਚ, ਸਹੁੰ ਵਾਲੀ ਗੱਲ ਹੈ।
ਸਹੁੰ ਵਾਲੀ ਗੱਲ ਹੀ ਹੈ।
ਹਾਂ, ਕਦੇ ਵੀ ਕੋਈ ਸੱਜਰ ਦਾ ਮਰੇ, ਕੋਈ ਤੋਕੜ ਦਾ ਤਾਂ ਲਾਉਣਾ ਹੀ ਕੀ, ਸੱਜਰ ਦਾ ਕਦੇ ਜ਼ਿੰਦਗੀ 'ਚ ਵੀ ਨਹੀਂ ਲਾ ਕੇ ਦੇਖਿਆ।
ਠੀਕ ਆ।
ਨਾ ਲਾਉਣਾ ਸਾਰੀ ਉਮਰ।
ਮੈਂ ਤੇ ਨਾਲੇ ਕਾਮਯਾਬ ਆ।
ਹਾਂ, ਆਪਾਂ ਨੂੰ ਕੋਈ ਉਹ ਨਹੀਂ, ਵਿਚਾਰੀਆਂ ਵਧੀਆ ਵਾਧਾ ਕਰਦੀਆਂ ਤਾਂ।
ਅੱਛਾ, ਇਹ ਸੂਆ ਦੂਜਾ ਤੇ ਕਿੰਨੇ ਦੁੱਧ ਵਾਲੀ ਇਹ ਬਾਈ?
ਇਹ ਦੁੱਧ ਬਾਈ 35 36 ਕਿਲੋ ਖੁੱਲਾ ਪਾ ਦੂਗੀ, 30 32 ਕਿਲੋ ਪਹਿਲਾਂ ਇਹਨੇ ਪਾਇਆ ਵਾ।
ਪਹਿਲਣ ਨੇ ਪਾਇਆ ਹੋਇਆ। ਅੱਛਾ, ਖੋਲੀ ਫਿਰ ਕਰਾਂ ਆਪਾਂ ਤੋਰ ਕੇ ਦਿਖਾ ਦਈਏ। ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, ਬੌਲੇ 'ਚ ਹੀ ਬਹਿੜਾ ਤੇ ਲੇਵਾ ਦੇਖੋ ਕਿਵੇਂ ਮਗਰ ਨੂੰ ਸਿੱਟਿਆ, ਐਨ ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ ਲੇਵੇ ਨੂੰ ਲੱਗਿਆ। ਤੇ ਪਰ ਜਿਹੜੀ ਨਸਲ ਬਰੀਡ ਆ ਉਹ ਤੁਸੀਂ ਦੇਖ ਲਓਗੇ।
ਹਾਂ, ਤੂੰ ਤਾਂ ਕੱਲ ਵੀ ਬਸਾਤ।
ਆ ਜਾ ਆ ਜਾ, ਲਿਆ ਕਰਾਂ ਹੁਣ ਤੋਰ ਕੇ ਦਿਖਾ ਲੈ ਵੀ ਮਿੱਤਰੋ, ਆਹ ਦੇਖ ਲਓ। ਇਹ ਜੈਮਲ ਮੈਨੂੰ ਐਂ ਦੱਸ ਯਾਰ।
ਇਹ ਬਾਈ ਫਾਰਮ ਦੀਆਂ ਵਹਿੜਾਂ।
ਅੱਛਾ, ਫਾਰਮ ਦੀਆਂ ਵਹਿੜਾਂ ਤੇ ਆਹ ਦੇਖੋ। ਨਹੀਂ ਯਾਰ, ਗੱਲ ਪੱਕੀ ਹੈ ਤੇਰੀ, ਹੈਨਾ?
ਇਹ ਬਾਈ ਤੇ ਨਾ ਸੰਗਲ ਨੂੰ ਨਾ ਧਲਿਆਰੇ ਨੂੰ ਮੰਨਦੀਆਂ ਨਹੀਂ, ਤਾਂ ਹੀ ਸੰਗਲ ਪਾਏ ਸੀ, ਧਲਿਆਰੇ ਦੀ ਬਾਹਲੀ ਹਲਕਤ ਮੰਨਦੀਆਂ ਸੀ।
ਅੱਛਾ, ਨਹੀਂ ਲੇਖ ਲਓ ਹੁਣ ਤੁਸੀਂ ਬਾਹਲੇ ਵੱਡੇ। ਆਹ ਲਓ ਮਿੱਤਰੋ, ਆਹ ਘੱਟੋ ਘੱਟ 35 36 ਕਿਲੋ ਵਾਲੀ ਗਾਂ ਦਿਖਾਉਣ ਲੱਗਿਆ, ਜਮਾ ਤਾਜੀ ਸੂਈ ਹੋਈ ਆ। ਤੇ ਬਾਕੀ ਤਾਂ ਇੱਥੇ ਆਉਂਗੇ ਜੋ ਤੁਸੀਂ, ਤੁਹਾਨੂੰ ਪਤਾ ਲੱਗ ਜੂ ਕੱਦ ਕਾਠ ਤਾਂ ਇਹਦਾ। ਮੈਨੂੰ ਆ ਜਾ ਆ ਜਾ, ਕੀ ਕਹਿੰਦਾ ਸੀ? ਆ ਜਾ।
ਮੂੰਹ ਤੋਂ ਵੀ ਬਾਈ ਪਿਓਰ ਚਾਰ ਦੰਦ ਆ।
ਅੱਛਾ, ਮੂੰਹ ਤੋਂ ਚਾਰ ਦੰਦ ਹੈ, ਹੈਂ?
ਪਿਓਰ ਜਮਾ।
ਅੱਛਾ ਬਈ ਜੈਮਲ, ਜੇ ਇਸ ਦੇ ਰੇਟ ਦੀ ਗੱਲ ਕਰੀਏ ਆਪਾਂ।
ਰੇਟ ਬਾਈ ਆਪਾਂ ਨਾ ਸਾਰੀਆਂ ਦਾ ਇਕੱਠੇ ਹੀ ਕਰ ਲਾਂਗੇ।
ਅੱਛਾ,
ਮੰਨ ਲਓ ਬਾਅਦ ਚ ਕਰ ਲਾਂਗੇ, ਫੋਨ ਤੇ ਕਰ ਲਾਂਗੇ ਜਾਂ ਊਂ ਕਰਦੇ ਆਂ ਇਕੱਠੇ ਹੀ ਵੀ ਜਿਵੇਂ ਦਾ।
ਠੀਕ ਆ। ਅੱਛਾ, ਜਿਹੜੀ ਤੇਰੇ ਕੋਲੇ ਆਹ ਬਹਿੜ ਆ ਗਈ ਯਾਰ, ਤੇ ਇਸ ਬਹਿੜ ਦਾ ਸੂਆ ਦੱਸ ਪਹਿਲਾਂ ਮੈਨੂੰ।
ਇਹਦਾ ਬਾਈ ਪਹਿਲਾ ਸੂਆ।
ਪਹਿਲਾ ਸੂਆ ਤੇ ਮੂੰਹੋਂ
ਹਾਂ, ਮੂੰਹੋਂ ਬਾਈ ਕਨਫਰਮ ਚਾਰ ਦੰਦ ਆ।
ਕਨਫਰਮ ਚਾਰ ਦੰਦ, ਪਹਿਲਾ ਸੂਆ। ਕਿੰਨੇ ਦਿਨ ਪਏ ਇਹਦੇ?
ਇਹਦੇ ਬਾਈ ਹਜੇ 10 ਦਿਨ ਪਏ ਆ ਪੂਰੇ।
10 ਦਿਨ ਬਾਕੀ ਪਏ ਆ। ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂਗੀ?
ਹਾਂ, ਇਹ ਬਾਈ ਦੁੱਧ ਘੱਟੋ ਘੱਟ 25 ਕਿਲੋ ਪਾ ਦੂ ਬਾਈ ਪਹਿਲਣ। ਆ ਦੇਖੋ ਗੂੰਦ।
ਅੱਛਾ, ਪਹਿਲਾਂ ਨਹੀਂ ਨਹੀਂ ਯਾਰ, ਵੱਧ ਪਾਉਣਾ ਚਾਹੀਦਾ, ਮੰਨ ਜਾ ਗੱਲ।
ਹਾਂ, ਨਹੀਂ 25 ਕਿਲੋ ਦਾ ਪਾਊ ਬਾਈ, ਗਰਮੀ ਆ ਦੇਖ ਗੂੰਦ ਦੇਖ ਮਾਰ, ਜਮਾ ਗੂੰਦ ਮਾਰਦੀ ਆ ਬਾਈ ਹਜੇ।
ਨਹੀਂ ਫਿਰ ਤੈਨੂੰ ਮੈਂ ਇੱਕ ਗੱਲ ਦੱਸਤੀ ਵੀ ਜਿਹੇ ਜਿਹਾ ਚੇਪਾ ਇਹਦਾ, ਮੰਨ ਜਾ ਗੱਲ ਵੀ 25 ਤੋਂ ਵੱਧ ਟੱਪ ਸਕਦੀ ਹੈ ਯਾਰ।
ਨਹੀਂ, ਆਪਾਂ 25 ਕਿਲੋ ਦੀ ਓਟ ਤੇ ਤੋਰਾਂਗੇ ਬਾਈ ਯਾਰ, ਐਵੇਂ ਗਰਮੀ ਹੈ ਨਾ, ਫਾਰਮ ਦੀ ਬੈੜ ਐਵੇਂ ਆਪਾਂ ਕਹਿ ਦਈਏ।
ਠੀਕ ਹੈ ਗੱਲ, ਵੈਰੀ ਗੁੱਡ। ਮੈਂ ਵੀ ਪੈਰੋਂ ਕੱਢਦਾ ਸੀ, ਮੈਂ ਦੇਖੀ ਕੀ ਕਹਿੰਦਾ ਜੈਮਲ। ਅੱਛਾ, ਦਿਨ ਲੈ ਜੂ 10 ਖੁੱਲੇ,
ਦਿਨ ਲੈ ਜੂ ਬਾਈ 10 ਹਜੇ, ਜਮਾ ਗੂੰਦ ਮਾਰਦੀ ਆ ਦੇਖੋ।
ਗੂੰਦ ਮਾਰਦੇ ਖੁੱਲੀ ਫਿਰ ਕਰਾਂ ਲੈ ਵੀ ਇਹਦਾ ਵੀ ਕੱਦ ਕਾਠ ਜਿਹੜਾ ਹੈਗਾ ਨਾ, ਇਹ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਬਹਿੜ ਹੈ ਨਾ, ਪੂਰੇ ਚੰਗੇ ਕੱਦ ਕਾਠ ਵਾਲੀ ਬਹਿੜ ਆ ਗਈ। ਪਹਿਲਾ ਸੂਆ ਇਹ ਸੂੰਦੀ ਆ। ਤੇ ਆਹ ਇਹ ਲਿਆ ਕਰਾਂ ਲੈ, ਆਹ ਦੇਖੋ ਹੁਣ ਤੁਸੀਂ, ਪੂਰੇ ਚੰਗੇ ਕੱਦ ਕਾਠ ਵਾਲੀ, ਲੇਵੇ ਤੋਂ ਤਾਂ ਨਾ ਮਾਂ ਦੀ ਧੀ ਜਾਨ ਹੀ ਕੱਢੂਗੀ ਜਿੱਦੇ ਇਹਦਾ ਐਨ ਹਜੇ ਘੱਟੋ ਘੱਟ 10 ਦਿਨ ਬਾਕੀ ਪਿਆ ਆਹ ਬਹਿੜ ਦੇ ਮਿੱਤਰੋ। ਤੇ ਲੇਵਾ ਤਾਂ ਨਾ ਜਦੋਂ ਬਣਾ ਲਿਆ ਫਿਰ ਉਹ ਗੱਲਾਂ ਹੀ ਕਰਾ ਦੂਗਾ। ਲੈ ਆਹ ਤਾਂ ਯਾਰ ਪੂਰੀ ਪਿੰਕ ਪਿੰਕ ਪਈ ਆ ਯਾਰ ਸਾਰੇ ਪਾਸਿਓਂ। ਮੈਨੂੰ ਐਂ ਦੱਸੋ, ਚੰਗੇ ਕੱਦ ਕਾਠ ਵਾਲੀ ਆ, ਬਾਕੀ ਤਾਂ ਭਰਾ ਦੱਸਣਗੇ। ਹੈਂ, ਲੇਵਾ ਲੂਵਾ ਵੀ ਓਕੇ ਪਿਆ। ਨਹੀਂ ਤੇਰੀ ਬਹਿੜ ਆਹ ਚੰਗੀ, ਬਹੁਤ ਚੰਗੀ ਬਹਿੜ। ਅੱਛਾ, ਜਿਵੇਂ ਇਹਦਾ ਵੀ ਆਪਣਾ ਰੇਟ
ਇਹਦਾ ਵੀ ਰੇਟ ਬਾਈ ਫੋਨ ਤੇ ਹੀ ਰਹੂਗਾ।
ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਬਹਿੜ ਦਾ ਸੂਆ ਕਿੰਨਵਾਂ?
ਹਾਂ ਬਾਈ, ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈ ਕਨਫਰਮ, 6 ਦੰਦ ਆ ਮੂੰਹੋਂ।
ਅੱਛਾ, ਦੂਜਾ ਸੂਆ, 6 ਦੰਦ।
ਹਾਂ, ਇਹਦੇ ਪਰ ਇਹ ਦੁੱਧ ਤਾਂ ਬਾਈ 25 26 ਕਿਲੋ ਪਾਉਂਦੀ ਹੈ, ਇਹਦੇ ਦਿਨ ਹਜੇ 20 22 ਪਏ ਆ।
ਕਿੰਨੇ ਕੁ ਦੁੱਧ ਬਾਅਦ ਵਾਲੀ? ਅੱਛਾ, 20 22 ਦਿਨ ਪਏ ਆ।
ਹਾਂ, 20 22 ਦਿਨ ਪਏ ਆ ਇਹਦੇ।
ਦੁੱਧ ਕਿੰਨਾ ਦੱਸਿਆ ਸੀ?
25 26 ਕਿਲੋ ਦੁੱਧ ਪਾਉਂਦੀ ਹੈ ਬਾਈ ਇਹ, 20 ਪਏ ਆ ਇਹਦੇ।
ਅੱਛਾ, ਦਿਨ 20 ਪਏ ਆ। ਹਜੇ ਤਾਂ ਯਾਰ ਫਿਰ ਚੌੜੀ ਚੂੜੀ ਬਹੁਤ ਹੈ।
ਹਾਂ, ਚੌੜੀ ਚੂੜੀ ਬਹੁਤ ਆ ਬਾਈ, ਆਹ ਦੇਖੋ ਵੀ ਨਾੜਾਂ ਨੂੜਾਂ, ਠੰਡੀ ਸੀਲ।
ਹੈਂ, ਲਿਆ ਇਹ ਦੇਖ, ਲੈ ਹਜੇ ਤਾਂ ਦਿਨ ਬਹੁਤ ਪਏ ਆ ਯਾਰ, ਖੋਲੀ ਫਿਰ ਕਰਾਂ ਯਾਰ। ਸਮੀ ਪਲੀ ਵੀ ਜਿਹੜੀ ਹੈਗੀ ਹੈ ਨਾ, ਬਹੁਤ ਜ਼ਿਆਦਾ ਚੰਗੀ ਹੈ। ਇਹ ਕਿਵੇਂ ਆਪਣੇ ਘਰ ਘੁਰ ਦੀ ਹੈ ਕਿ ਕਿਵੇਂ ਲਿਆਏ?
ਨਹੀਂ, ਇਹ ਘਰ ਦੀ ਹੈ ਬਾਈ ਆਪਣੀ।
ਠੀਕ ਆ।
ਹਾਂ,
ਇਹ ਵਹਿੜ ਜਿਹੜੀ ਆ ਗਈ ਬਾਈ ਦੇ ਘਰ ਦੀ ਵਹਿੜ ਆ ਮਿੱਤਰੋ।
ਹਾਂ, ਇਹ ਆਪਾਂ ਘਰੇ ਚੋਈ ਵੀ ਹੈ।
ਇਧਰਲੇ ਪਾਸੇ ਵੀ ਹੋਰ ਪਸ਼ੂ ਖੜੇ ਆ। ਅੱਛਾ, ਇਹਦਾ ਜਿਹੜਾ ਚੋਇਆ ਜਮਾ ਚੋਣ ਵਾਲਾ ਦੁੱਧ ਦੂਜੇ ਸੂਏ ਦਾ ਕਿੰਨਾ ਸੀ?
ਹਾਂ, ਨਹੀਂ ਬਾਈ, ਇਹਦਾ ਪਹਿਲੇ ਸੂਏ ਦਾ ਆਪਾਂ 24-25 ਕਿਲੋ ਦੁੱਧ ਚੋਇਆ ਵਾ।
ਅੱਛਾ ਠੀਕ ਆ। ਹਾਂ ਲੈ ਮਿੱਤਰੋ, ਆਹ ਵਹਿੜ ਨੇ ਪਹਿਲੇ ਸੂਏ 24-25 ਕਿਲੋ ਦੁੱਧ ਖੁੱਲਾ ਪਾਇਆ ਹੋਇਆਗਾ। ਇਹ ਵਹਿੜਾਂ ਨਾ ਜਿਹੜੀਆਂ ਹੈਗੀਆਂ ਨੇ, ਜਿਹੜਾ ਬੰਦਾ ਲੈ ਗਿਆ ਤਾਂ ਉਹ ਕਿਸੇ ਪਾਸਿਓਂ ਮੈਨੂੰ ਐਂ ਲੱਗਦਾ ਜੇ ਬਿਮਾਰੀ ਬਮੂਰੀ ਨਾ ਕੋਈ ਆਵੇ, ਸੁੱਖ ਸ਼ਾਂਤੀ ਰਹੇ ਫਾਰਮ ਤੇ, ਤੇ ਕਿਸੇ ਪਾਸਿਓਂ ਘਾਟਾ ਪਾਉਣ ਵਾਲੀਆਂ ਗਾਵਾਂ ਨਹੀਂ ਹੈਗੀਆਂ। ਕੱਦ ਕਾਠ ਵੀ ਜਿਹੜੇ ਹੈਗੇ ਨਾ ਚੰਗੇ।
ਇਹਦੇ ਬਾਈ ਹਜੇ ਪੂਰੇ 20-22 ਦਿਨ ਪਏ ਆ।
ਅੱਛਾ, 20-22 ਦਿਨ ਪਏ ਆ।
ਹਾਂ,
ਠੀਕ ਆ, ਲਿਆ ਕਰਾਂ ਇੱਥੇ ਬੰਨਦੇ, ਕੋਈ ਗੱਲ ਨਹੀਂ ਫਿਰ।
ਵਧੀਆ ਇਹਦੇ ਟੀਕਾ
ਅੱਛਾ ਜੈਮਲ, ਇਹਦਾ ਕਿਹੜਾ ਟੀਕਾ ਟੂਕਾ ਲੱਗਿਆ ਇਹਦੇ ਕੋਈ ਪਤਾ ਹੈਗਾ?
ਇਹਦੇ ਬਾਈ ਸਨੋਮੈਨ ਦਾ ਲੱਗਿਆ ਵਾ, ਨਾਨ ਸੈਕਸਡ।
ਨਾਨ ਸੈਕਸਡ।
ਹਾਂ,
ਠੀਕ ਆ, ਲੈ ਜਾ ਕਰਾਂ। ਲੈ ਵੀ ਮਿੱਤਰੋ, ਆਹ ਦੇਖ ਲਓ ਤੁਸੀਂ।
ਇਹ ਘਰ ਦੀ ਤਾਂ ਹੀ ਤੁਰੀ ਫਿਰਦੀ ਆ ਬਾਈ, ਜਿਵੇਂ ਮਰਜ਼ੀ ਚੋਰੀ ਫਿਰ।
ਸਹੀ ਗੱਲ ਹੈ ਤੇਰੀ। ਲੈ ਆਹ ਦੇਖ ਲਓ, ਹੁਣ ਕੱਦ ਕਾਠ ਵੀ ਪੂਰਾ ਚੰਗਾ। ਆ ਜਾ ਕਰਾਂ। ਅੱਛਾ ਜੈਮਲਾ, ਜਿਹੜੀ ਤੇਰੀ ਆਹ ਵਹਿੜ ਆ ਗਈ ਬਾਈ, ਇਸ ਵਹਿੜ ਦਾ ਕਿੰਨਵਾਂ ਸੂਆ?
ਇਹ ਵੀ ਬਾਈ ਪਹਿਲਾ ਸੂਆ, ਦੋ ਦੰਦ ਆ ਮੂੰਹ।
ਪਹਿਲਾ ਸੂਆ, ਦੋ ਦੰਦ। ਠੀਕ ਆ,
ਹਾਂ, ਮਗਰ ਮਗਰ ਵੀ ਬਾਈ ਇਹਦੇ ਬੱਚੀ ਆ।
ਮਗਰ ਬੱਚੀ ਹੈ।
ਹਾਂ, ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਹੈ।
ਤੇ ਕਿੰਨਾ ਕੁ ਬੌਲਾ? ਤੀਜਾ ਚੌਥਾ ਬੌਲਾ ਕਿੰਨਾ ਕੁ ਹੋਊਗਾ?
ਬੋਲਾ ਬਾਈ ਇਹਦੇ ਥੱਲੇ ਇਸ ਟਾਈਮ 16-17 ਕਿਲੋ, ਬੰਦਾ ਕੋਈ ਬੰਦਾ ਮਿਣ ਕੇ ਲੈ ਜੇ ਚਾਰ ਟਾਈਮ, ਆਪਾਂ ਨੂੰ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ।
ਹਾਂ, ਚਾਰ ਟਾਈਮ ਚੋਲੇ, ਤਿੰਨ ਪੰਜ ਟਾਈਮ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ।
ਠੰਡੀ ਸੀਲ ਆ, ਕੋਈ ਜਿਵੇਂ ਮਰਜ਼ੀ ਬੰਦਾ ਚੋਲੇ।
ਕਿੰਨਾ ਦੁੱਧ ਪਾਊ ਪਹਿਲੇ ਸੂਈ?
ਪਹਿਲੇ ਸੂਏ ਬਾਈ 18-19 ਕਿਲੋ ਦੁੱਧ ਖੁੱਲਾ ਪਾ ਦੂ ਜਮਾ।
ਖੁੱਲਾ ਪਾ ਦੂਗੀ। ਅੱਛਾ ਲੈ ਖੋਲ ਫਿਰ ਕਰਾਂ, ਮੈਂ ਇਹਦਾ ਆਹ ਥਣ ਲੇਵਾ ਦਿਖਾ ਦਾਂ।
ਹਾਂ, ਗਰਮੀ ਕਰਕੇ ਨਹੀਂ ਤਾਂ ਵੱਧ।
ਇੱਕ ਗੱਲ ਹੋਰ ਆ, ਕੋਈ ਸਾਡਾ ਵੀਡੀਓ ਦਾ ਮਥਿਆ ਹੋਇਆ ਨਹੀਂ ਸੀ ਤੇ ਆਹ ਬੱਚੀ ਨੂੰ ਜਨਮ ਦਿੱਤਾ ਇਹਨੇ। ਠੀਕ ਹੈ, ਤੇ ਇਹ ਮੌਕੇ ਦੀ ਮੌਕੇ ਜਿਵੇਂ ਆਪਾਂ ਆ ਗਏ ਹਨਾ, ਬਾਈ ਗੁਰਪ੍ਰੀਤ ਕੋਲੇ ਆਈ ਸੀਗੇ ਵੀਡੀਓ ਬਣਾਉਣ, ਤੇ ਇੱਥੇ ਆ ਕੇ ਬਾਈ ਜੈਮਲ ਨੂੰ ਪਤਾ ਲੱਗ ਗਿਆ, ਫਿਰ ਤੁਰਤ ਰਾਏ ਬਣੀ ਆ। ਤੇ ਆਹ ਦੇਖੋ ਹੁਣ ਦੋ ਦੰਦ ਵਹਿੜ ਦੇਖ ਲਓ ਤੁਸੀਂ। ਇਹ ਲੈ ਇਧਰੋਂ ਸੂਰਜ ਪੈਂਦਾ ਓਏ, ਇਹ ਇੱਧਰ ਲਿਆ। ਆ ਦੇਖੋ, ਲੈ ਹੁਣ ਵਹਿੜ ਚੈੱਕ ਕਰ ਲਓ। ਲੈ ਆਹ ਤਾਜੀ ਸੂਈ, ਮਗਰ ਬੱਚੀ, 16-17 ਕਿਲੋ ਬੌਲਾ ਹੁਣ ਤਿਆਰ ਹੈਗਾ। ਲੇਵੇ ਦੀ ਤਾਂ ਜਮਾਇਣ ਚ ਪੂਰੇ ਸ਼ਾਨਦਾਰ ਆ। ਲਿਆ ਕਰਾਂ ਇੱਧਰ। ਇਹ ਜਮਲੇ ਇਸ ਵਹਿੜ ਦਾ ਕੀ ਰੇਟ ਰਹੂਗਾ? ਇਹ ਕਿੰਨੇ ਚ ਟਾਟਾ ਵਾਟਾ ਕਿੰਨੇ ਚ ਦੇ ਦਾਂਗੇ ਆਪਾਂ?
ਇਹ
ਕੀ ਰੇਟ ਕਰਤਾ ਜੈਮਲਾ ਇਹਦਾ?
ਬਾਈ ਇਹਦਾ ਰੇਟ ਤਾਂ ਕੁਛ ਕਰਾ ਲਓ, 85 ਕਰਾ ਲਓ, 80 ਕਰਾ ਲਓ, ਇਹ 75,000 ਦੀ ਜੈਸ ਨੋ ਆ ਬਾਈ।
ਜੈਸ ਨੋ।
ਹਾਂ ਬਾਈ,
ਠੀਕ ਆ। ਲੈ ਵੀ ਆਹ ਦੇਖ ਲਓ, ਇਹ ਵਹਿੜ ਵੀ ਤੇਰੀ ਭਰਾਵਾ ਚੰਗੀ ਆ ਗਈ। ਅੱਛਾ, ਜਿਹੜੀ ਆਹ ਆ ਗਈ ਤੇਰੇ ਕੋਲ ਜਰਸੀ, ਇਹਦਾ ਸੂਆ ਬਾਈ?
ਹਾਂ ਬਾਈ, ਇਹਦਾ ਸੂਆ ਬਾਈ ਦੂਜਾ ਗਾ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਵੀ ਬਾਈ ਹਜੇ ਲੈ ਜੂ 15 ਦਿਨ ਯਾਰ।
ਕਿੰਨੇ? 15 ਦਿਨ।
ਹਾਂ, ਇਹ ਬਾਈ 15 ਕਿਲੋ ਦੁੱਧ ਪਾ ਦੂ ਯਾਰ।
ਤੇ ਕਿੰਨਾ ਦੁੱਧ ਪਾ ਦੂ? 15 ਕਿਲੋ ਦੁੱਧ।
ਹਾਂ
ਖੋਲੀ ਫਿਰ ਕਰਾਂ, 15 ਦਿਨ ਪਏ ਆ ਮਿੱਤਰੋ, ਤੇ 15 ਕਿਲੋ ਹੀ ਦੁੱਧ ਪਾ ਦੂ ਬਾਈ ਕਹਿੰਦਾ। ਨਹੀਂ ਯਾਰ, ਬਰੀਡ ਇਹ ਪੰਜਾਬ ਵਾਲੀ ਆ ਗਈ ਹਨਾ, ਪੰਜਾਬ ਵਾਲੀ ਜਰਸੀ ਆ ਮਿੱਤਰੋ, ਨਿਖਰੂ ਨੁਖਰੂ ਵਾਲੀ ਜਿੱਦੇ ਤਿਆਰ ਹੋ ਗਈ।
ਹਾਂ, ਪੰਜਾਬ ਵਾਲੀ ਆ ਬਾਈ।
ਲੈ ਕੱਚੀ ਕੱਚੀ ਗੱਲ ਪੱਕੀ।
ਕੱਚੀ ਕੱਚੀ ਆ ਬਾਈ ਮੱਛੀ ਬਹੁਤ ਚੰਗੀ।
ਲੈ ਵੀ ਆਹ ਜਰਸੀ ਜਾਂਦੀ ਹੈ, 15-16 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ, ਵਜਨ ਵਜੂਦ ਵੀ ਚੰਗਾ।
ਇਹ ਲਿਆ ਕਰਾਂ, ਲੈ ਚੱਲ। ਤੇ ਇਹ ਆਪਾਂ ਇੱਕ ਮਿੰਟ ਇੱਥੇ ਖੜਾ ਜੀ। ਜੈਮਲ, ਇਹਦਾ ਰੇਟ ਕੀ ਕਰਤਾ ਬਾਈ ਜਮਾ?
ਇਹਦਾ ਰੇਟ ਬਾਈ ਭਲਾ ਦੀ 75 ਕਰਾ ਲਓ, 70 ਕਰਾ ਲਓ, ਆਪਾਂ 65,000 ਰੁਪਏ ਦੀ ਦੇਣੀ ਹੈ ਬਾਈ।
65,000 ਦੀ ਜਮਾ?
ਯੈਸ ਨੋ ਹੀ ਹੈ ਬਾਈ।
ਜੈਸ ਨੋ ਆ, ਠੀਕ ਆ, ਲੈ ਚੱਲ। ਲੈ ਵੀ ਮਿੱਤਰੋ, ਆਹਾ ਜਰਸੀ 65,000 ਰੁਪਏ ਦੀ ਮਿਲੂਗੀ। ਬਾਹਲੇ ਭਾਅ ਚ ਗਾਂ ਲੱਗੀ ਮੈਨੂੰ, ਬਾਕੀ ਤੁਸੀਂ ਦੱਸੋਗੇ। ਇਹ ਆ ਜਾ ਕਰਾਂ। ਅੱਛਾ ਜੈਮਲ, ਜਿਵੇਂ ਆਪਣੇ ਕੋਲ ਇੱਕ ਗਾਂ ਆਹ ਉੱਪਰ ਹੋਈ, ਇਹ ਜਿਹੜੀ ਤੇਰੀ ਆਹ ਝੋਟੀ ਆ ਗਈ, ਇਸ ਝੋਟੀ ਦਾ ਪਹਿਲਾਂ ਮੈਨੂੰ ਸੂਆ ਦੱਸ ਕਿਵੇਂ ਹੈ?
ਹਾਂ ਬਾਈ। ਸੂਆ ਬਾਈ ਇਹਦਾ ਦੂਜਾ ਗਾ।
ਦੂਜਾ ਸੂਆ।
ਹਾਂ ਬਾਈ।
ਅੱਛਾ, ਕਿੰਨੇ ਦਿਨ ਕਿੰਨੇ ਕੁ ਲਿਜਾ ਸਕਦੀ ਹੈ?
ਇਹ ਬਾਈ ਬਸ 5-4 ਦਿਨ ਲਊਗੀ।
5-4 ਦਿਨ ਬਾਕੀ।
ਹਾਂ,
ਠੀਕ ਹੈ, 5-4 ਦਿਨ ਲੈ ਜੂਗੀ। ਤੇ ਦੂਜੇ ਸੂਏ ਦੁੱਧ ਕਿੰਨਾ ਪਾ ਦੂ?
ਦੂਜੇ ਸੂਏ ਬਾਈ ਇਹ 12-13 ਕਿਲੋ ਦੁੱਧ ਖੁੱਲਾ ਪਾ ਦੂਗੀ। ਐਵੇਂ ਕੁਛ ਕਹਾ ਲਾ ਮੈਂ ਆਪਾਂ ਹਨਾ, ਐਵੇਂ ਕਹੀਏ ਕਿ 15 ਪਾ ਦੂ, 16 ਪਾ ਦੂ, ਉਹਦਾ ਕੋਈ ਫਾਇਦਾ ਨਹੀਂ।
ਖੁੱਲਾ ਪਾਉਣਾ ਚਾਹੀਦਾ। ਠੀਕ ਹੈ,
12-13 ਕਿਲੋ ਖੁੱਲਾ ਪਾ ਦੂ, 10-11 ਕਿਲੋ ਪਹਿਲਾਂ ਦਾ ਪਾਇਆ ਵਾ।
ਠੀਕ ਆ, ਲੈ ਖੋਲੀ ਫਿਰ ਕਰਾਂ ਆਪਾਂ। ਲੈ ਵੀ ਆਹ ਦੇਖ ਲਓ, ਪੂਰੇ ਚੰਗੇ ਕੱਦ ਕਾਠ ਵਾਲੀ ਦੂਜਾ ਸੂਆ ਸੂਣ ਵਾਲੀ ਝੋਟੀ ਦਿਖਾਉਣੇ ਆਪਾਂ। ਤੇ ਮੂੰਹ ਦੀ ਵੀ ਦੇਖ ਲਓ ਤੁਸੀਂ, ਚੈੱਕ ਕਰ ਲਓ। ਤੇ ਸਮੀ ਪਲੀ ਜਿਹੜੀ ਹੈਗੀ ਨਾ, ਬਾਡੀ ਦੀ ਬਣਤਰ ਬੁੰਤਰ ਦੇਖ ਲਓ, ਐਨ ਬੋਚ ਬੋਚ ਕੇ ਪੱਬ ਧਰਦੀ ਆ। 12-13 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ। ਥਣਾ ਥੁਣਾ ਦੀ ਵੀ ਓਕੇ ਆ। ਲੈ ਇਹ ਦੇਖ ਲਓ, ਚੈੱਕ ਕਰ ਲਓ ਹੁਣ ਤੁਸੀਂ ਥੱਲੇ ਤੋਂ। ਅੱਛਾ ਜੈਮਲ, ਖਿੱਚ ਲਿਆ ਕਰਾਂ, ਕੋਈ ਗੱਲ ਨਹੀਂ ਇਹਨੂੰ। ਇਹ ਮੋੜ ਲਿਆ। ਕੀ ਇਹਦਾ ਕੀ ਭਾਅ ਜਾ ਰਹੂਗਾ?
ਇਹਦਾ ਬਾਈ ਭਾਅ ਕੋਈ ਕੁਛ ਕਰਾਈ ਜਾਵੇ।
ਅੱਛਾ ਫੇਰ
ਭਾਅ ਬਾਈ ਇਹਦਾ ਕੁਛ ਕਰਾ ਲਓ, 1.20 ਦੀ ਆਪਾਂ ਇਹ ਦੇਣੀ ਹੈ।
1.20 ਦੀ।
ਹਾਂ
ਠੀਕ ਆ, ਲੈ ਚੱਲ ਕਰਾਂ। ਨਹੀਂ ਲੋਟ ਆ। ਲੈ ਵੀ ਆਹ ਦੇਖ ਲਓ, ਚੰਗੇ ਕੱਦ ਕਾਠ ਵਾਲੀ ਝੋਟੀ 1,20,000 ਦੀ ਬਾਈ ਕਹਿੰਦਾ ਦੇਣੀ ਆ। ਤੇ ਦੁੱਧ ਜਿਵੇਂ ਬਾਈ ਨੇ ਕਿਹਾ ਉਹ ਪਾਉਣਾ ਚਾਹੀਦਾ ਉਨਾ ਕੁ ਤਾਂ। ਨਹੀਂ ਕੱਦ ਕਾਠ ਬਹੁਤ ਆ। ਮੈਨੂੰ ਐਂ ਦੱਸ, ਗਰਮੀ ਵਾਲੇ ਤਾਂ ਜਮਾ ਬੱਟੀ ਕੱਢੇ ਪਏ ਹੈ, ਹਨਾ?
ਹਾਂ ਬਾਈ, ਹੋਰ ਗਰਮੀ ਕਰਕੇ ਤਾਂ ਹੈ, ਬਾਹਲੀ ਗਰਮੀ ਹੈ ਯਾਰ ਅੱਜ ਤਾਂ।
ਨੰਬਰ ਬੋਲ ਤੇਰਾ ਪਹਿਲਾਂ।
ਨੰਬਰ ਬਾਈ ਮੇਰਾ 8427719020।
ਠੀਕ ਹੈ, 84277119 19020।
19020 ਬਾਈ।
ਠੀਕ ਹੈ ਜੈਮਲ, ਜੈਮਲ ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਜੈਮਲ। ਤੇ ਜਿਹਨੂੰ ਕੋਈ ਗਾਂ ਪਸੰਦ ਆਉਂਦੀ ਹੈ ਨਾ, ਬਾਈ ਦੇ ਇੱਥੇ ਤੁਸੀਂ ਘਰੇ ਆਇਓ, ਘਰੇ ਆ ਕੇ ਤੁਸੀਂ ਕੋਈ ਵੀ ਗਾਂ ਖਰੀਦ ਕਰ ਸਕਦੇ ਹੋ। ਗਾਵਾਂ ਜਿਹੜੀਆਂ ਹੈਗੀਆਂ ਪੂਰੀਆਂ ਚੰਗੀਆਂ ਗਾਵਾਂ ਨੇ। ਤੇ ਕਿਵੇਂ ਲੱਗੀਆਂ ਦੱਸਿਓ ਜਰੂਰ। ਇਧਰਲੇ ਪਾਸੇ ਜਿਹੜਾ ਹੈਗਾ ਬਾਈ ਦਾ ਘਰ ਹੈਗਾ, ਤੇ ਇਧਰਲੇ ਪਾਸੇ ਵੀ ਪਸ਼ੂ ਜਿਹੜੇ ਆਪਦੇ ਘਰੇ ਰੱਖੇ ਹੋਏ ਨੇ।